Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸੰਗਤਾਂ ਆ ਚੁੱਕੀਆਂ ਜੀ ਪਿੰਡ ਜੈਤਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਟਰੈਕਟਰ ਤੇ ਟਰਾਲੀ ਭਰ ਕੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਆਓ ਜੀ, ਅੱਜ ਇਸ ਵੀਡੀਓ ਦੇ ਰਾਹੀਂ ਆਪਾਂ ਦਰਸ਼ਨ ਦੀਦਾਰ ਕਰਾਵਾਂਗੇ ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਅਤੇ ਵਿਸਾਖੀ ਦਾ ਦਿਹਾੜਾ। ਤੁਸੀਂ ਦੇਖੋ ਕਿੰਨਾ ਇਕੱਠ ਜਿਹੜਾ ਹੋ ਚੁੱਕਿਆ ਹੈ। ਪਾਰਕਿੰਗ ਹੈ, ਪਾਰਕਿੰਗ ਸਾਰੀ ਭਰੀ ਪਈ ਹੈ। ਮੋਟਰਸਾਈਕਲ, ਗੱਡੀਆਂ ਤੇ ਪਤਾ ਨਹੀਂ ਕਿੱਥੋਂ ਕਿੱਥੋਂ ਜਿਹੜੇ ਸ਼ਰਧਾਲੂ ਦੂਰੋਂ ਦੂਰੋਂ ਚੱਲ ਕੇ ਮੱਥਾ ਟੇਕਣ ਦੇ ਲਈ ਸ਼੍ਰੀ ਚਮਕੌਰ ਸਾਹਿਬ ਪੁੱਜ ਰਹੇ ਨੇ। ਸਾਰੇ ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰਦੇ ਜਾਓ। ਦੇਸਾਂ ਪ੍ਰਦੇਸਾਂ ਦੇ ਵਿੱਚ ਬੈਠੇ ਅਤੇ ਫੌਜੀ ਵੀਰਾਂ ਦੇ ਲਈ ਤੁਸੀਂ ਘਰ ਬੈਠ ਕੇ ਇਸ ਵੀਡੀਓ ਦੇ ਰਾਹੀਂ ਦਰਸ਼ਨ ਕਰ ਸਕਦੇ ਹੋ ਕਿ ਬਸ ਇੱਕ ਹਿੰਦ ਮੇ ਤੀਰਥ ਯਾਤਰਾ ਕੇ ਲਈ ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ। ਦੇਖੋ ਕਿੰਨਾ ਭੀੜ ਹੋ ਚੁੱਕੀ ਹੈ ਸੰਗਤਾਂ ਦੀ ਮੱਥਾ ਟੇਕਣ ਦੇ ਲਈ ਤੇ ਸਾਰੇ ਦਰਸ਼ਨਦਾਰ ਕਰੋ ਜੀ। ਨਿਸ਼ਾਨ ਸਾਹਿਬ ਸ਼੍ਰੀ ਚਮਕੌਰ ਸਾਹਿਬ, ਖਾਲਸੇ ਦੀ ਰਹਿਣੀ ਸਦਾ ਚੜ੍ਹਦੀ ਕਲਾ। ਤੇ ਸੰਗਤਾਂ ਦੇਖੋ ਤੁਸੀਂ, ਮੈਂ ਅੰਦਰੋਂ ਤੁਹਾਨੂੰ ਦਿਖਾ ਰਿਹਾ, ਦਰਸ਼ਨ ਦੀਦਾਰ ਕਰਾ ਰਿਹਾ ਜੀ। ਦੇਖੋ ਵੀ ਸੰਗਤਾਂ ਦੀ ਕਿੰਨੀਆਂ ਲਾਈਨਾਂ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕ ਰਹੀਆਂ ਨੇ। ਇਹ ਉਹ ਧਰਤੀ ਹੈ ਜਿੱਥੇ ਸਜਦਾ ਕਰਦੀ ਕੁਦਰਤ ਗੁਰੂ ਦਿਆਂ ਵੱਡਿਆਂ ਲਾਲਾਂ ਨੂੰ, ਕਿ ਜਿੱਥੇ ਲੋਕ ਪਸੰਦ ਨਹੀਂ ਕਰਦੇ ਉੱਚੀ ਸੋਚ ਦੇ ਉੱਚਿਆਂ ਖਿਆਲਾਂ ਨੂੰ, ਕਿ ਜਿੱਥੇ ਹੱਸਦੇ ਚਿਹਰੇ ਵਸਦੇ ਮੱਥੇ ਤੇ ਕੋਈ ਵੱਟ ਨਹੀਂ, ਕਿ ਮੇਰਾ ਸ਼੍ਰੀ ਚਮਕੌਰ ਸਾਹਿਬ ਸ਼ਹਿਰ ਯਾਰੋ ਕਿਸੇ ਜੰਨਤ ਨਾਲੋਂ ਘੱਟ ਨਹੀਂ, ਕਿਸੇ ਜੰਨਤ ਨਾਲੋਂ ਘੱਟ ਨਹੀਂ। ਮੇਰੇ ਪਿੰਡ ਦੇ ਵਿੱਚ ਰੱਬ ਵਸਦਾ, ਤੁਸੀਂ ਦਰਸ਼ਨ ਦੀਦਾਰ ਕਰ ਸਕਦੇ ਹੋ ਇਸ ਵੀਡੀਓ ਦੇ ਰਾਹੀਂ ਤੇ ਦਰਸ਼ਨ ਦੀਦਾਰ ਕਰੋ ਜੀ। ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕੋਟਨ ਕੋਟ ਧੰਨਵਾਦ ਦਸੇ ਗੁਰੂ ਸਾਹਿਬਾਨ। ਸੋ ਸਾਰੇ ਜ਼ਰੂਰ ਘਰ ਬੈਠੇ ਦਰਸ਼ਨ ਦੀਦਾਰ ਕਰੋ ਜੀ।
ਉਹ ਤੰਬੂ ਦੇ ਵਿੱਚ ਗੁੰਬਦ ਘਰ ਤੇ ਘੜੀ ਜਾਣੀ ਸੀ ਤੇ ਉਹ ਅਕਾਲ ਪੁਰਖ ਪਰਮਾਤਮਾ ਹੀ ਜਾਣਦਾ ਸੀ। ਮੇਰੇ ਸਤਿਗੁਰੂ ਜਦੋਂ ਸਟੇਜ ਤੇ ਆਏ ਤੇ ਸਾਹਮਣੇ ਸੰਗਤਾਂ ਦਾ ਬੜਾ ਭਾਰੀ ਇਕੱਠ ਹੈ। ਜਦੋਂ ਸ਼ਹਿਨਸ਼ਾਹ ਆਏ ਸਟੇਜ ਤੇ, ਹੱਥ ਵਿੱਚ ਲੈ ਕੇ ਨੰਗੀ ਤਲਵਾਰ, ਚਿਹਰਾ ਲਾਲ ਹੋਇਆ ਵਿੱਚ ਜੋਸ਼ ਤੇ ਅੱਖ ਭਖਣ ਜਿਵੇਂ ਅਗਿਆਰ, ਧਰਾ ਚੜਾ ਕੇ ਇਸ ਦੀ ਕਿਹਾ, ਸਤਿਗੁਰੂ ਪਾਰ ਉਤਾਰ।
ਮੱਥਾ ਟੇਕ ਕੇ ਬਾਹਰ ਨਿਕਲੇ ਤਾਂ ਸਾਡੇ ਬਾਬਾ ਜੀ ਕਾਰ ਸੇਵਾ ਵਾਲੇ ਟੋਕਰੀ ਵਾਲੇ ਬੈਠੇ ਸੀ। ਸੋ ਸੰਗਤਾਂ ਵੀ ਦਿਲ ਖੋਲ੍ਹ ਕੇ ਜਿਹੜੇ ਦਾਨ ਕਰ ਰਹੀਆਂ ਸੀ ਤੇ ਬੱਚਿਆਂ ਨੂੰ ਵੀ ਜਿਹੜੇ ਟੌਫੀਆਂ ਨਾਲ ਦੀ ਨਾਲ ਦਿੱਤੀਆਂ ਜਾ ਰਹੀਆਂ ਸੀ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਜਦੋਂ ਅੱਗੇ ਗਏ ਤਾਂ ਸਾਧ ਸੰਗਤ ਜੀ, ਕੜਾਹ ਪ੍ਰਸ਼ਾਦ ਇੱਥੋਂ ਲਵੋ ਜੀ। ਇਹ ਤਾਂ ਰੂਹ ਦੀ ਖੁਰਾਕ ਆ ਜੀ। ਆਪਾਂ ਤਾਂ ਦਿਲ ਖੋਲ੍ਹ ਕੇ ਗੱਫੇ ਲਈਦੇ ਆ। ਆਪਣੀ ਸਿਹਤ ਦਾ ਰਾਜ ਵੀ ਜਿਹੜਾ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ, ਇਹ ਕੜਾਹ ਪ੍ਰਸ਼ਾਦ ਹੀ ਹੈ। ਸੋ ਸਾਡੇ ਭਲਵਾਨ ਜੀ, ਹੈਪੀ ਪਹਿਲਵਾਨ ਜੀ, ਉਹਨਾਂ ਦੇ ਬੇਟੇ ਸੇਵਾ ਕਰ ਰਹੇ ਆ। ਤੇ ਆਹ ਦੇਖੋ ਬਾਹਰ ਠੰਡੇ ਠੰਡੇ ਪਾਣੀ ਦਾ ਜਲ ਲੋਕਾਂ ਦੇ ਲਈ ਸਾਡੇ ਨੌਜਵਾਨ ਯੂਥ ਸੇਵਾ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਠੰਡੇ ਮਿੱਠੇ ਜਲ ਦੀ ਛਬੀਲ ਵੀ ਜਿਹੜੀ ਬਾਹਰ ਲੱਗੀ ਹੋਈ ਸੀ ਗੁਰਦੁਆਰਾ ਸਾਹਿਬ ਕਤਲਗੜ੍ਹ ਦੇ ਬਿਲਕੁਲ ਬਾਹਰ, ਤੁਸੀਂ ਦੇਖ ਸਕਦੇ ਹੋ ਵੀਡੀਓ।
ਵੀ ਨਾਲੇ ਠੰਡਾ ਠੰਡਾ ਮਿੱਠਾ ਮਿੱਠਾ ਜਲ ਸ਼ਰਬਤ ਵਾਲਾ ਤੇ ਪਾਣੀ ਦੀਆਂ ਬੋਤਲਾਂ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਜਦੋਂ ਵੀ ਵਿਸਾਖੀ ਆਉਂਦੀ ਹੈ, ਸਾਰੇ ਦਿਲ ਖੋਲ੍ਹ ਕੇ ਦਾਨ ਕਰਦੇ ਹਨ ਤੇ ਖੁੱਲ੍ਹੀਆਂ ਸੰਗਤਾਂ ਦਰਸ਼ਨ ਦੀਦਾਰ ਕਰਨ ਦੇ ਲਈ ਪੁੱਜਦੀਆਂ ਗੁਰੂ ਘਰਾਂ ਦੇ ਵਿੱਚ। ਆਹ ਦੇਖੋ ਜੀ, ਗਰਮਾ ਗਰਮ ਕੜ੍ਹੀ ਪਕੌੜਾ, ਸਾਡੇ ਨੌਜਵਾਨ ਯੂਥ ਤੇ ਬਾਸਮਤੀ ਚਾਵਲ। ਤੇ ਆਹ ਮੇਰਾ ਕਲਾਸਮੇਟ ਬਿੱਲਾ ਸੇਵਾ ਵੀ ਕਰ ਰਿਹਾ ਤੇ ਨਾਲ ਦੀ ਨਾਲ ਡੋਲੀਆਂ ਵੀ ਜਿਹੜਾ ਭਰ ਰਿਹਾ ਹੈ ਸੰਗਤਾਂ ਦੇ ਲਈ। ਖੁੱਲ੍ਹੇ ਲੰਗਰ ਜਿਹੜੇ ਵਰਤਾਏ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਵੀ ਆਹ ਲੱਸੀ ਦਾ ਲੰਗਰ ਵੀ ਨਾਲੇ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਨਮਕੀਨ ਲੱਸੀ। ਤੇ ਯੂਥ ਸਾਰਾ ਜਿਹੜਾ ਸੇਵਾ ਕਰ ਰਿਹਾ, ਤੁਸੀਂ ਦੇਖ ਸਕਦੇ ਹੋ। ਬੜਾ ਉਤਸ਼ਾਹ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਸੋ ਸੰਗਤਾਂ ਜਿੰਨੀਆਂ ਵੀ ਦੇਖ ਰਹੀਆਂ ਵੀਡੀਓ, ਸਾਡੇ ਫੌਜੀ ਵੀਰ, ਐਨ ਆਰ I ਵੀਰ, ਮੈਂ ਤੁਹਾਡੇ ਕਰਕੇ ਵੀਡੀਓ ਬਣਾ ਰਿਹਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ। ਸੋ ਸੰਗਤਾਂ ਦੇ ਵਿੱਚ ਉਤਸ਼ਾਹ ਦੇ ਨਾਲ ਜਿਹੜੇ ਲੰਗਰ ਛਕ ਰਹੀਆਂ, ਕੜ੍ਹੀ ਚੌਲ ਦਾ ਲੰਗਰ ਆ ਜਿਹੜਾ ਖੁੱਲ੍ਹਾ ਵਰਤਾਇਆ ਜਾ ਰਿਹਾ ਸੰਗਤਾਂ ਦੇ ਵਿੱਚ, ਤੇ ਸੰਗਤਾਂ ਵੀ ਬੜੇ ਹੀ ਉਤਸ਼ਾਹ ਦੇ ਨਾਲ, ਪਿਆਰ ਦੇ ਨਾਲ ਜਿਹੜਾ ਲੰਗਰ ਛਕ ਰਹੀਆਂ, ਕੜ੍ਹੀ ਚਾਵਲ, ਲੱਸੀ। ਤੇ ਆਹ ਲੰਗਰ ਵੀ ਦੇਖਣ ਵਾਲਾ ਸੀ ਅੱਜ, ਛੋਲੇ ਟਿੱਕੀਆਂ ਦਾ ਲੰਗਰ। ਇਹ ਜਿੰਨੇ ਵੀ ਕਹਿੰਦੇ ਨੌਜਵਾਨ ਯੂਥ ਹੈ ਨਾਲ ਨਾਲ ਦੇ ਪਿੰਡਾਂ ਦੇ, ਉਹਨਾਂ ਨੇ ਸਾਰਿਆਂ ਨੇ ਰਲ ਕੇ ਜਿਹੜਾ ਵੱਡਾ ਉਪਰਾਲਾ ਕੀਤਾ ਹੈ। ਤੇ ਆਹ ਦੇਖੋ, ਜਿੰਨੇ ਵੀ ਯੂਥ ਹੈ ਲਾਗ ਪਾਸ ਦੇ ਪਿੰਡਾਂ ਦੇ ਮੁੰਡੇ ਆ, ਇਹਨਾਂ ਨੇ ਪੈਸੇ ਇਕੱਠੇ ਕਰਕੇ ਜਿਹੜਾ ਇਹ ਲੰਗਰ ਲਾਇਆ। ਤੁਸੀਂ ਦੇਖ ਸਕਦੇ ਹੋ ਵੀ ਗਰਮਾ ਗਰਮ ਟਿੱਕੀ ਤੇ ਨਾਲ ਦਹੀਂ ਵੀ ਪਾਇਆ ਜਾ ਰਿਹਾ, ਹਰੀ ਚਟਣੀ ਵੀ ਪਾਈ ਜਾ ਰਹੀ ਹੈ, ਲਾਲ ਚਟਣੀ ਵੀ ਪਾਈ ਜਾ ਰਹੀ ਹੈ ਤੇ ਛੋਲਿਆਂ ਦੀ ਸਬਜ਼ੀ ਜਿਹੜੀ ਉਹ ਵੀ ਸਪੈਸ਼ਲ ਬਣਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਭਾਈ। ਹੈ ਨਾ, ਦੇਖੋ ਟਿੱਕੀਆਂ ਗਰਮਾ ਗਰਮ, ਆਹ ਮੁੰਡਿਆਂ ਨੇ ਵੀ ਪੂਰੀ ਬੱਲੇ ਬੱਲੇ ਕਰਾਤੀ ਹੈ। ਜੇ ਗੱਲ ਕਰੀਏ, ਖੁੱਲ੍ਹੇ ਲੰਗਰ ਚੱਲੇ ਆ ਟਿੱਕੀਆਂ ਦੇ, ਐਨ ਐ ਨਹੀਂ ਹੈਗੀ ਵੀ ਇਕੱਲੀ ਟਿੱਕੀ ਪਾਈ ਨਾਲ ਛੋਲੇ ਵੀ, ਚਟਣੀ ਵੀ, ਸਾਰਾ ਕੁਝ ਪਾ ਕੇ ਤੁਸੀਂ ਦੇਖੋ ਨਾ। ਤੇ ਇਹਨਾਂ ਨੇ ਨਾਲੇ ਜਿਹੜੀ ਆਹ ਆਹ ਲਓ ਵੀ ਮੁੰਡਾ ਦਿਖਾ ਰਿਹਾ, ਛਬੀਲ ਲਾਈ ਹੋਈ ਹੈ ਇਹਨਾਂ ਨੇ ਵੀ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਯੂਥ ਦਾ, ਨੌਜਵਾਨਾਂ ਦਾ। ਪਰਮਾਤਮਾ ਮਿਹਰ ਕਰੇ, ਤੁਹਾਡੀ ਹਰ ਮਨੋਕਾਮਨਾ ਜਿਹੜੀ ਪੂਰੀ ਹੋਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲੰਬੀਆਂ ਲੰਬੀਆਂ ਲਾਈਨਾਂ ਇੱਥੇ ਲੱਗੀਆਂ ਹੋਈਆਂ ਸੀ ਆਹ ਲੰਗਰ ਤੇ, ਤੁਸੀਂ ਦੇਖ ਸਕਦੇ ਹੋ। ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਤੇ ਇੱਧਰ ਵੀ ਜਿਹੜਾ ਛਬੀਲ ਦੇ ਲੰਗਰ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਠੰਡੇ ਮਿੱਠੇ ਜਲ ਦੀ ਛਬੀਲ ਸਾਡੇ ਅੰਕਲ ਜੀ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਲਈ। ਸੋ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਜਿਨ੍ਹਾਂ ਨੇ ਲੰਗਰ ਲਾਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਸਾਡੀਆਂ ਮਾਤਾਵਾਂ ਭੈਣਾਂ ਵੀ ਜਿਹੜੇ ਸੇਵਾ ਦੇ ਵਿੱਚ ਯੋਗਦਾਨ ਪਾਉਂਦੀਆਂ ਹੋਈਆਂ, ਤੇ ਸਾਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।